ਗੁਰਦੇਵ, ਧੰਨ ਗੁਰਦੇਵ, jai bhim, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਏਗੀ ਕਿ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ ਆਗਮਨ ਪੁਰਬ ਨੂੰ ਸਮਰਪਿਤ ਸ਼੍ਰੀ ਗੁਰੂ ਰਵਿਦਾਸ ਇਤਿਹਾਸਿਕ ਦਮੜੀ ਭੇਟਾ ਸ਼ੋਭਾ ਯਾਤਰਾ ਜੋ ਚੂਹੜਵਾਲੀ ਸ਼੍ਰੀ ਰਵਿਦਾਸ ਪਬਲਿਕ ਸਕੂਲ ਚੂਹੜਵਾਲੀ ਤੋਂ ਸ਼ੁਰੂ ਹੋਏਗੀ, ਜਿਨ੍ਹਾਂ ਦੀ ਅਗਵਾਈ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਰਜਿਸਟਰਡ ਪੰਜਾਬ ਦੇ ਮਹਾਨ ਮਹਾਂਪੁਰਸ਼ ਕਰਨਗੇ। ਔਰ ਇਹ 4 ਤਰੀਕ ਨੂੰ ਦਮੜੀ ਯਾਤਰਾ ਜਿਹੜੀ ਸ਼ੁਰੂ ਹੋਏਗੀ, 4 April ਨੂੰ ਸਵੇਰੇ 10 ਤੋਂ 11 ਦੇ ਵਿੱਚ ਸ਼ੁਰੂ ਹੋ ਕੇ ਹੁਸ਼ਿਆਰਪੁਰ ਦੇ ਅਲੱਗ-ਅਲੱਗ ਪੜਾਵਾਂ ਤੋਂ ਹੁੰਦੀ ਹੋਈ ਸ਼ਾਮ ਨੂੰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੀ ਇਤਿਹਾਸਿਕ ਚਰਨ ਛੋਹ ਪ੍ਰਾਪਤ ਧਰਤੀ ਸ਼੍ਰੀ khuralgarh sahib ਪਹੁੰਚੇਗੀ। ਉੱਥੇ ਰਾਤ ਦਾ ਦੀਵਾਨ ਹੋਏਗਾ। ਖਾਣਾ ਖਾਣ ਤੋਂ ਬਾਅਦ ਸਾਰੀ ਸੰਗਤ ਦੇ ਵਿਸ਼ਰਾਮ ਕਰਨ ਨੂੰ ਪ੍ਰਬੰਧ ਹੋਏਗਾ। ਸਵੇਰੇ 5 ਤਰੀਕ ਨੂੰ, 5 April ਨੂੰ 10 ਤੋਂ 11 ਦੇ ਵਿੱਚ ਜਿਹੜੀ ਯਾਤਰਾ ਰਵਾਨਾ ਹੋਏਗੀ ਉੱਤਰਾਖੰਡ ਦੀ ਧਰਤੀ ਤੇ, ਜਿੱਥੇ ਗੁਰੂ ਰਵਿਦਾਸ ਜੀ ਮਹਾਰਾਜ ਇਤਿਹਾਸਿਕ ਸਥਾਨ ਹੈ ਬੇਗਮਪੁਰਾ ਆਸ਼ਰਮ, ਗੁਰੂ ਰਵਿਦਾਸ ਮਹਾਰਾਜ ਬੇਗਮਪੁਰਾ ਆਸ਼ਰਮ ਜਾਏਗੀ। ਅਲੱਗ-ਅਲੱਗ ਪੜਾਵਾਂ ਤੋਂ ਹੁੰਦੀ ਹੋਈ, ਸਟੇਟਾਂ ਤੋਂ ਹੁੰਦੀ ਹੋਈ ਇਹ ਅਨੰਦਪੁਰ ਸਾਹਿਬ ਤੋਂ ਚੰਡੀਗੜ੍ਹ, ਚੰਡੀਗੜ੍ਹ ਤੋਂ ਬਾਅਦ ਜਿੱਥੇ ਵੀ ਅਲੱਗ-ਅਲੱਗ ਪੜਾਅ ਹੈਗੇ ਨੇ, ਸਹਾਰਨਪੁਰ, ਹਰਿਆਣਾ ਤੋਂ ਬਾਅਦ ਸਹਾਰਨਪੁਰ, ਸਹਾਰਨਪੁਰ ਤੋਂ ਉੱਤਰਾਖੰਡ, ਜਿੱਥੇ ਗੁਰੂ ਰਵਿਦਾਸ ਜੀ ਮਹਾਰਾਜ ਦਾ ਸ਼੍ਰੀ ਗੁਰਦਾਸ ਮੈਮੋਰੀਅਲ ਗੇਟ, ਜਵਾਲਾਪੁਰ, ਜਟਵਾਰਾ ਪੁਲ ਔਰ ਗੁਰੂ ਰਵਿਦਾਸ ਜੀ ਮਹਾਰਾਜ ਦਾ ਬਹੁਤ ਵੱਡਾ ਉੱਥੇ ਜੋ ਚਰਨ ਛੋਹ ਪ੍ਰਾਪਤ ਧਰਤੀ ਪਹੁੰਚੇਗੀ। ਉੱਥੋਂ ਸਵੇਰੇ 6 ਵਜੇ ਦੇ ਕਰੀਬ ਆਸ਼ਰਮ ਪਹੁੰਚੇਗੀ। ਆਸ਼ਰਮ ਵਿਸ਼ਰਾਮ ਕਰਨ ਤੋਂ ਬਾਅਦ ਦੁਪਹਿਰ ਨੂੰ ਰਾਈਟ 1 ਵਜੇ ਦੇ ਕਰੀਬ ਜਿਹੜੀ ਯਾਤਰਾ ਹੈਗੀ ਆ ਬੇਗਮਪੁਰਾ ਗੁਰੂ ਰਵਿਦਾਸ ਆਸ਼ਰਮ ਤੋਂ ਹਰ ਕੀ ਪੌੜੀ ਵਾਸਤੇ ਰਵਾਨਾ ਹੋਏਗੀ, ਜਿਹਦੀ ਸਮਾਪਤੀ ਹਰ ਕੀ ਪੌੜੀ ਮਹਾਂਪੁਰਸ਼ਾਂ ਦੇ ਪ੍ਰਵਚਨ, ਕੀਰਤਨ ਔਰ ਆਰਤੀ ਹੋਣ ਤੋਂ ਬਾਅਦ, ਸਮਾਪਤੀ ਤੋਂ ਬਾਅਦ ਵਾਪਸ ਡੇਰੇ ਪਹੁੰਚਣਗੇ। ਔਰ 7 ਤਰੀਕ ਨੂੰ ਸਵੇਰੇ ਜੋ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਠ ਰੱਖੇ ਹੋਏ ਹਨ, ਉਹਨਾਂ ਦੇ ਭੋਗ ਪਾਏ ਜਾਣਗੇ। ਉਪਰੰਤ ਮਹਾਂਪੁਰਸ਼ਾਂ ਵੱਲੋਂ ਕੀਰਤਨ, ਕਥਾ ਔਰ ਪ੍ਰਵਚਨ ਕੀਤੇ ਜਾਣਗੇ। ਖੁੱਲ੍ਹੇ ਪੰਡਾਲਾਂ ਦੇ ਵਿੱਚ ਦੀਵਾਨ ਸਜੇਗਾ। ਤੋਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਇਸ ਯਾਤਰਾ ਦੇ ਵਿੱਚ ਜ਼ਰੂਰ ਪਹੁੰਚੋ, ਗੁਰੂ ਰਵਿਦਾਸ ਜੀ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਬੇਗਮਪੁਰੇ ਦਾ ਜੋ ਪੈਗਾਮ ਹੈ ਉਹ ਘਰ ਘਰ ਤੱਕ ਪਹੁੰਚਾਈਏ ਔਰ ਗੁਰੂ ਰਵਿਦਾਸ ਜੀ ਮਹਾਰਾਜ ਦੀ ਬਾਣੀ ਸਤ ਸੰਗਤ ਮਿਲ ਰਹੀਏ ਮਾਧੋ ਜੈਸੇ ਮਧੁ ਮਖੀਰਾ ਦਾ ਆਪਾਂ ਸਾਰੇ ਸਬੂਤ ਦਈਏ ਕਿ ਆਪਾਂ ਸਾਰੇ ਇਕੱਠੇ ਹਾਂ, ਏਕਤਾ ਦਾ ਸਬੂਤ ਦਿੰਦੇ ਹੋਏ ਔਰ ਨਸ਼ਾ ਤਿਆਗ ਕੇ ਕਿਸੇ ਨੇ ਕਿਸੇ ਤਰ੍ਹਾਂ ਦਾ ਕੋਈ ਨਸ਼ਾ ਨਹੀਂ ਕਰਨਾ ਔਰ ਕੋਈ ਹਥਿਆਰ ਨਹੀਂ ਨਾਲ ਲੈਣਾ, ਮਾਰੂ ਹਥਿਆਰ ਨਹੀਂ ਲੈਣੇ, ਕਿਉਂਕਿ ਗੁਰੂ ਰਵਿਦਾਸ ਜੀ ਮਹਾਰਾਜ ਇੱਕ ਬਹੁਤ ਵੱਡੀ ਬ੍ਰਹਿਮੰਡ ਦੇ ਮਾਲਕ, ਉਹਨਾਂ ਦੀ ਇਹ ਯਾਤਰਾ ਹੈ ਔਰ ਪੂਰੇ ਡਿਸਿਪਲਨ ਦੇ ਵਿੱਚ ਰਹਿ ਕੇ ਉਹਨਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਇਹਦੀ ਅਗਵਾਈ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਰਜਿਸਟਰਡ ਪੰਜਾਬ ਦੇ ਮਹਾਂਪੁਰਸ਼ ਸੰਤ ਬਾਬਾ ਸਰਵਣਦਾਸ ਜੀ ਚੇਅਰਮੈਨ, ਸੰਤ ਬਾਬਾ ਨਿਰਮਲ ਦਾਸ ਜੀ ਮਹਾਰਾਜ ਪ੍ਰਧਾਨ, ਸੰਤ ਬਾਬਾ ਇੰਦਰਦਾਸ ਜੀ ਮਹਾਰਾਜ ਸ਼ੇਖੇ ਜਨਰਲ ਸੈਕਟਰੀ ਔਰ ਸੰਤ ਬਾਬਾ ਪਰਮਜੀਤ ਦਾਸ ਜੀ ਮਹਾਰਾਜ ਖਜ਼ਾਨਚੀ ਨਗਰ ਤੋਂ। ਹੋਰ ਵੀ ਮਹਾਂਪੁਰਸ਼ ਜਿਤਨੇ ਹਨ, ਬਹੁਤ ਨਾਮ ਹਨ, 150-200 ਦੇ ਕਰੀਬ ਮਹਾਂਪੁਰਸ਼ ਹਨ ਔਰ ਸਾਰੇ ਸਤਿਕਾਰਯੋਗ ਮਹਾਂਪੁਰਸ਼ ਹਨ। ਆਓ ਆਪਾਂ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਔਰ jantak tv ਦੇ ਦਰਸ਼ਕਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਜਿੱਥੇ ਤੱਕ ਵੀ ਆਵਾਜ਼ ਜਾ ਰਹੀ ਹੈ ਜ਼ਰੂਰ ਪਹੁੰਚੋ, ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਔਰ jantak tv ਦੀ ਟੀਮ ਨੂੰ ਵੀ ਅਸੀਂ ਇਨਵੀਟੇਸ਼ਨ ਦਿੰਦੇ ਹਾਂ ਕਿ ਤੁਸੀਂ ਵੀ ਨਾਲ ਚੱਲਣਾ, ਯਾਤਰਾ ਦੀ ਕਵਰਿੰਗ ਕਰਨੀ ਹੈ ਔਰ ਪੂਰੀ ਟੀਮ ਦਾ ਮਹਾਰਾਜ ਆਸ਼ੀਰਵਾਦ ਰੱਖਣ। ਸਾਰੀ ਸੰਗਤ ਨੂੰ ਦੁਬਾਰਾ ਅਪੀਲ ਕਿ ਪਹੁੰਚੋ, ਗੁਰੂ ਮਹਾਰਾਜ ਖੁਸ਼ੀਆਂ ਪ੍ਰਾਪਤ ਕਰੋ। ਜੈ ਗੁਰੂਦੇਵ, ਧੰਨ ਗੁਰਦੇਵ, jai bhim, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।